ਅੱਜ ਜਿਹੜੀ ਖਰੀਦ ਆ ਸਾਡੀ ਮੰਡੀ 'ਚ ਅੱਜ ਸ਼ੁਰੂਆਤ ਕਰਨ ਲੱਗੇ ਹਾਂ ਤੇ ਜਿਹੜੀ ਪਹਿਲੀ ਢੇਰੀ ਸੀਗੀ, ਉਹ ਸਾਡਾ ਕਿਸਾਨ ਵੀਰ ਪਾਲ ਤੋਂ ਹਰਪਾਲ ਸਿੰਘ ਸਨ of Mehma Singh ਜੀ ਦੀ ਖਰੀਦ ਅਸੀਂ ਸ਼ੁਰੂ ਕਰਾਈ ਆ। ਮੈਂ ਤਾਂ ਇਹੀ ਕਹੂੰਗਾ ਵੀ ਹੁਣ ਤੱਕ ਜਿੰਨੇ ਵੀ ਸੀਜ਼ਨ ਜਦ ਦੀ ਸਰਕਾਰ ਆਈ ਆ, ਤੁਹਾਨੂੰ ਪਤਾ ਹੀ ਹੈ ਵੀ ਨਾਲ ਦੀ ਨਾਲ ਚੁਕਾਈ ਵੀ ਹੁੰਦੀ ਰਹੀ ਆ ਤੇ ਪੇਮੈਂਟਾਂ ਵੀ ਪਈਆਂ ਤੇ ਨਾਲ ਕੋਈ ਬਾਰਦਾਨੇ ਪ੍ਰੋਬਲਮ ਨਹੀਂ ਆਈ ਕਦੇ। ਤੇ ਪਰ ਨਾਲ ਹੀ ਨਾਲ ਮੈਂ ਅਪੀਲ ਇਹ ਕਰੂੰਗਾ ਵੀ ਜਿੱਥੇ ਸਰਕਾਰ ਸਾਥ ਦੇਣ ਲੱਗੀ ਆ, ਉੱਥੇ ਕਿਸਾਨ ਭਰਾਵਾਂ ਨੂੰ ਇਹੀ ਕਹੂੰਗਾ ਵੀ ਜਿਹੜੀ ਜੀਰੀ ਆ ਕਾਹਲੀ ਨਾ ਕਰਿਓ, ਸੁਕਾ ਕੇ ਮੰਡੀ 'ਚ ਲੈ ਕੇ ਆਇਓ ਵੀ ਤਾਂ ਜੋ ਤੁਹਾਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਜਦੋਂ ਆਪਾਂ ਨਰਮ ਪੱਟ ਕੇ ਲੈ ਕੇ ਆਉਂਦੇ ਹਾਂ ਤੇ ਜੋ ਪਰੇਸ਼ਾਨੀ ਜਦੋਂ ਕਿਸਾਨ ਨੂੰ ਹੁੰਦੀ ਆ, ਉਹਦੇ ਨਾਲ ਦੁੱਖ ਸਾਨੂੰ ਵੀ ਹੁੰਦਾ ਤੇ ਆੜ੍ਹਤੀ ਭਾਈਚਾਰੇ ਨੂੰ ਵੀ ਹੁੰਦਾ। ਸਾਨੂੰ ਇਹੀ ਆ ਵੀ ਜਦੋਂ ਤੁਸੀਂ ਫਸਲ ਲੈ ਕੇ ਆਵੋ ਇੱਥੇ ਤੇ ਪੂਰੀ ਸੁਕਾ ਕੇ ਲੈ ਕੇ ਆਓ, ਬਾਕੀ ਸਾਡੀ ਗਰੰਟੀ ਆ। ਬਾਕੀ ਜਿਵੇਂ ਚਾਰ ਖਰੀਦ ਏਜੰਸੀਆਂ ਹੈਗੀਆਂ ਨੇ, ਇਹ ਸਾਰੇ ਪ੍ਰਬੰਧ ਮੁਕੰਮਲ ਨੇ, ਕਿਸੇ ਤਰ੍ਹਾਂ ਦੀ ਬਾਰਦਾਨੇ ਦੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ ਤੇ ਨਾ ਹੀ ਜਿਹੜੀ ਪੇਮੈਂਟ ਆ, ਜਿਵੇਂ ਅਕਸਰ ਤੁਸੀਂ ਪਹਿਲਾਂ ਵੀ ਦੇਖਿਆ, ਨਾਲ ਦੀ ਨਾਲ ਪੇਮੈਂਟ ਹੋਊਗੀ।
ਇੱਕ ਮੁਆਵਜ਼ੇ ਦੀ ਗੱਲ ਵੀ ਚੱਲ ਰਹੀ ਹੈ, ਜਿਹੜੇ ਦਰਿਆ ਦੇ ਅੰਦਰ ਨੁਕਸਾਨ ਹੈ, ਤੁਸੀਂ ਵੀ ਹੜ੍ਹਾਂ ਦੇ ਮੌਕੇ ਤੇ ਜਾਂਦੇ ਰਹੇ ਹੋ, ਸਾਰਾ ਦੇਖਿਆ ਹਾਲਾਤ, ਉਹਨਾਂ ਨੂੰ ਮੁਆਵਜ਼ਾ ਕਦੋਂ ਤੱਕ ਆਉਣ ਦੀ ਸੰਭਾਵਨਾ?
ਅਸਲ ਗਰਦਾਵਰੀਆਂ ਚੱਲ ਰਹੀਆਂ ਨੇ ਜੀ, ਜਿੱਥੇ ਜਿੱਥੇ ਹੜ੍ਹਾਂ ਦਾ ਨੁਕਸਾਨ ਹੋਇਆ ਪੂਰੇ ਪੰਜਾਬ ਦੇ ਵਿੱਚ। ਜਿਵੇਂ ਹੁਣ ਵਿਧਾਨ ਸਭਾ ਜੇ ਹਲਕੇ ਸਮਰਾਲੇ ਦੀ ਗੱਲ ਕਰੀਏ, ਅਸੀਂ ਕਹਿ ਕੇ ਸਪੈਸ਼ਲ ਗਰਦਾਵਰੀ ਕਰਾਈ ਹੈ। ਕਈ ਜਗ੍ਹਾ ਪ੍ਰੋਬਲਮ ਦਰਿਆ ਵਾਲੀ ਤੋਂ ਵੱਖਰੀ ਪ੍ਰੋਬਲਮ ਆਈ ਆ ਵੀ ਜਿਹੜੀ ਜੀਰੀ ਆ ਉਹਦਾ ਨੁਕਸਾਨ ਨਹੀਂ ਹੋ ਰਿਹਾ, ਉਹ ਧਿਆਨ 'ਚ ਲਿਆਂਦੀ ਆ। ਸਾਨੂੰ ਇਹ ਆ ਵੀ ਜੇ ਬਿਲਕੁਲ ਜੀ, ਮੌਸਮ ਤੁਹਾਨੂੰ ਪਤਾ ਹੀ ਹੈ ਬੜਾ ਗਲਤ ਰਿਹਾ ਹੈ ਨਾ, ਰੌਂਗ ਰਿਹਾ ਤੇ ਉਹਦੀਆਂ ਗਰਦਾਵਰੀਆਂ ਚੱਲ ਰਹੀਆਂ ਨੇ ਤੇ ਉਹ ਜਦੋਂ ਵੀ ਉਸ ਹਿਸਾਬ ਨਾਲ ਨਾਲ ਦੀ ਨਾਲ ਸਾਨੂੰ ਮੁਆਵਜ਼ਾ ਦਿੱਤਾ ਜਾਊਗਾ।
ਬੋਨਾ ਵਾਇਰਸ ਆ ਰਿਹਾ ਤੇ ਦੂਜਾ ਵਾਇਰਸ ਆ ਰਿਹਾ ਜੀ। ਜਿਹੜਾ ਬੋਨਾ ਵਾਇਰਸ ਦੀ ਜਾਂ ਹਲਦੀ ਵਾਇਰਸ ਦੀ ਚਪੇਟ ਦੇ, ਉਹਨਾਂ ਦੀ ਗਿਰਦਾਵਰੀ ਵੀ ਕਰਵਾਈ ਜਾ ਰਹੀ ਹੈ ਜੀ?
ਦੇਖੋ ਜੀ, ਸਾਰੀਆਂ ਚੀਜ਼ਾਂ ਸਰਕਾਰ ਦੇ ਧਿਆਨ 'ਚ, ਤੁਹਾਨੂੰ ਪਤਾ ਹੀ ਨੁਕਸਾਨ ਤਾਂ ਹੋਇਆ, ਪਰ ਸਪੈਸ਼ਲ ਗਰਦਾਵਰੀਆਂ ਜਿਹੜਾ ਨੁਕਸਾਨ ਹੜ੍ਹਾਂ ਕਾਰਨ ਹੋਇਆ, ਜਿਵੇਂ ਦਰਿਆ ਦੇ ਵਿੱਚ ਫਸਲਾਂ ਹੜ੍ਹ ਗਈਆਂ ਜਾਂ ਫਿਰ ਆਪਣੇ ਇੱਧਰ ਘੱਟ ਹੋਇਆ, ਬਾਕੀ ਸੁਲਤਾਨਪੁਰ ਸਾਈਡ ਜਾਂ ਹੋਰ ਹੋਏ ਨੁਕਸਾਨ, ਉਹਨਾਂ ਦੀ ਗਰਦਾਵਰੀਆਂ ਤੇ ਪਹਿਲ ਦੇ ਆਧਾਰ 'ਤੇ ਆ। ਬਾਕੀ ਇਹ ਜਿਹੜਾ ਕਿਸਾਨ ਦਾ ਨੁਕਸਾਨ ਹੋਇਆ, ਸਰਕਾਰ ਮਤਲਬ ਇਹ ਪੂਰਾ ਹੈਗਾ ਵੀ ਜੋ ਉਹਨਾਂ ਨੁਕਸਾਨ ਹੋਇਆ ਸੀ, ਵੱਧ ਤੋਂ ਵੱਧ ਉਹਨਾਂ ਨੁਕਸਾਨ ਦੀ ਜਿਹੜੀ ਪੂਰਤੀ ਆ ਉਹ ਕਰ ਸਕੀਏ। ਅੱਜ ਜਿਹੜੀ ਖਰੀਦ ਆ ਸਾਡੀ ਮੰਡੀ 'ਚ ਅੱਜ ਸ਼ੁਰੂਆਤ ਕਰਨ ਲੱਗੇ ਹਾਂ ਤੇ ਜਿਹੜੀ ਪਹਿਲੀ ਢੇਰੀ ਸੀਗੀ, ਉਹ ਸਾਡਾ ਕਿਸਾਨ ਵੀਰ ਪਾਲ ਤੋਂ ਹਰਪਾਲ ਸਿੰਘ ਸਨ of Mehma Singh ਜੀ ਦੀ ਖਰੀਦ ਅਸੀਂ ਸ਼ੁਰੂ ਕਰਾਈ ਆ। ਮੈਂ ਤਾਂ ਇਹੀ ਕਹੂੰਗਾ ਵੀ ਹੁਣ ਤੱਕ ਜਿੰਨੇ ਵੀ ਸੀਜ਼ਨ ਜਦ ਦੀ ਸਰਕਾਰ ਆਈ ਆ, ਤੁਹਾਨੂੰ ਪਤਾ ਹੀ ਹੈ ਵੀ ਨਾਲ ਦੀ ਨਾਲ ਚੁਕਾਈ ਵੀ ਹੁੰਦੀ ਰਹੀ ਆ ਤੇ ਪੇਮੈਂਟਾਂ ਵੀ ਪਈਆਂ ਤੇ ਨਾਲ ਕੋਈ ਬਾਰਦਾਨੇ ਪ੍ਰੋਬਲਮ ਨਹੀਂ ਆਈ ਕਦੇ। ਤੇ ਪਰ ਨਾਲ ਹੀ ਨਾਲ ਮੈਂ ਅਪੀਲ ਇਹ ਕਰੂੰਗਾ ਵੀ ਜਿੱਥੇ ਸਰਕਾਰ ਸਾਥ ਦੇਣ ਲੱਗੀ ਆ, ਉੱਥੇ ਕਿਸਾਨ ਭਰਾਵਾਂ ਨੂੰ ਇਹੀ ਕਹੂੰਗਾ ਵੀ ਜਿਹੜੀ ਜੀਰੀ ਆ ਕਾਹਲੀ ਨਾ ਕਰਿਓ, ਸੁਕਾ ਕੇ ਮੰਡੀ 'ਚ ਲੈ ਕੇ ਆਇਓ ਵੀ ਤਾਂ ਜੋ ਤੁਹਾਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਜਦੋਂ ਆਪਾਂ ਨਰਮ ਪੱਟ ਕੇ ਲੈ ਕੇ ਆਉਂਦੇ ਹਾਂ ਤੇ ਜੋ ਪਰੇਸ਼ਾਨੀ ਜਦੋਂ ਕਿਸਾਨ ਨੂੰ ਹੁੰਦੀ ਆ, ਉਹਦੇ ਨਾਲ ਦੁੱਖ ਸਾਨੂੰ ਵੀ ਹੁੰਦਾ ਤੇ ਆੜ੍ਹਤੀ ਭਾਈਚਾਰੇ ਨੂੰ ਵੀ ਹੁੰਦਾ। ਸਾਨੂੰ ਇਹੀ ਆ ਵੀ ਜਦੋਂ ਤੁਸੀਂ ਫਸਲ ਲੈ ਕੇ ਆਵੋ ਇੱਥੇ ਤੇ ਪੂਰੀ ਸੁਕਾ ਕੇ ਲੈ ਕੇ ਆਓ, ਬਾਕੀ ਸਾਡੀ ਗਰੰਟੀ ਆ। ਬਾਕੀ ਜਿਵੇਂ ਚਾਰ ਖਰੀਦ ਏਜੰਸੀਆਂ ਹੈਗੀਆਂ ਨੇ, ਇਹ ਸਾਰੇ ਪ੍ਰਬੰਧ ਮੁਕੰਮਲ ਨੇ, ਕਿਸੇ ਤਰ੍ਹਾਂ ਦੀ ਬਾਰਦਾਨੇ ਦੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ ਤੇ ਨਾ ਹੀ ਜਿਹੜੀ ਪੇਮੈਂਟ ਆ, ਜਿਵੇਂ ਅਕਸਰ ਤੁਸੀਂ ਪਹਿਲਾਂ ਵੀ ਦੇਖਿਆ, ਨਾਲ ਦੀ ਨਾਲ ਪੇਮੈਂਟ ਹੋਊਗੀ।
ਇੱਕ ਮੁਆਵਜ਼ੇ ਦੀ ਗੱਲ ਵੀ ਚੱਲ ਰਹੀ ਹੈ, ਜਿਹੜੇ ਦਰਿਆ ਦੇ ਅੰਦਰ ਨੁਕਸਾਨ ਹੈ, ਤੁਸੀਂ ਵੀ ਹੜ੍ਹਾਂ ਦੇ ਮੌਕੇ ਤੇ ਜਾਂਦੇ ਰਹੇ ਹੋ, ਸਾਰਾ ਦੇਖਿਆ ਹਾਲਾਤ, ਉਹਨਾਂ ਨੂੰ ਮੁਆਵਜ਼ਾ ਕਦੋਂ ਤੱਕ ਆਉਣ ਦੀ ਸੰਭਾਵਨਾ?
ਅਸਲ ਗਰਦਾਵਰੀਆਂ ਚੱਲ ਰਹੀਆਂ ਨੇ ਜੀ, ਜਿੱਥੇ ਜਿੱਥੇ ਹੜ੍ਹਾਂ ਦਾ ਨੁਕਸਾਨ ਹੋਇਆ ਪੂਰੇ ਪੰਜਾਬ ਦੇ ਵਿੱਚ। ਜਿਵੇਂ ਹੁਣ ਵਿਧਾਨ ਸਭਾ ਜੇ ਹਲਕੇ ਸਮਰਾਲੇ ਦੀ ਗੱਲ ਕਰੀਏ, ਅਸੀਂ ਕਹਿ ਕੇ ਸਪੈਸ਼ਲ ਗਰਦਾਵਰੀ ਕਰਾਈ ਹੈ। ਕਈ ਜਗ੍ਹਾ ਪ੍ਰੋਬਲਮ ਦਰਿਆ ਵਾਲੀ ਤੋਂ ਵੱਖਰੀ ਪ੍ਰੋਬਲਮ ਆਈ ਆ ਵੀ ਜਿਹੜੀ ਜੀਰੀ ਆ, ਉਹਦਾ ਨੁਕਸਾਨ ਨਹੀਂ ਹੋ ਰਿਹਾ, ਉਹ ਧਿਆਨ ਚ ਲਿਆਂਦੀ ਆ।
ਹਾਂਜੀ।
ਸਾਨੂੰ ਇਹ ਆ ਵੀ ਜੇ ਬਿਲਕੁਲ ਜੀ, ਮੌਸਮ ਤੁਹਾਨੂੰ ਪਤਾ ਹੀ ਹੈ ਬੜਾ ਗਲਤ ਰਿਹਾ ਹੈ ਨਾ, ਰੌਂਗ ਰਿਹਾ ਤੇ ਉਹਦੀਆਂ ਗਰਦਾਵਰੀਆਂ ਚੱਲ ਰਹੀਆਂ ਨੇ ਤੇ ਉਹ ਜਦੋਂ ਵੀ ਉਸ ਹਿਸਾਬ ਨਾਲ ਦੀ ਨਾਲ ਸਾਨੂੰ ਮੁਆਵਜ਼ਾ ਦਿੱਤਾ ਜਾਊਗਾ।
ਬੋਨਾ ਵਾਇਰਸ ਆ ਰਿਹਾ ਤੇ ਦੂਜਾ ਵਾਇਰਸ ਆ ਰਿਹਾ ਜੀ। ਜਿਹੜਾ ਬੋਨਾ ਵਾਇਰਸ ਦੀ ਜਾਂ ਹਲਦੀ ਵਾਇਰਸ ਦੀ ਚਪੇਟ ਦੇ, ਉਹਨਾਂ ਦੀ ਗਿਰਦਾਵਰੀ ਵੀ ਕਰਵਾਈ ਜਾ ਰਹੀ ਹੈ ਜੀ?
ਦੇਖੋ ਜੀ, ਸਾਰੀਆਂ ਚੀਜ਼ਾਂ ਸਰਕਾਰ ਦੇ ਧਿਆਨ 'ਚ, ਤੁਹਾਨੂੰ ਪਤਾ ਹੀ ਨੁਕਸਾਨ ਤਾਂ ਹੋਇਆ, ਪਰ ਸਪੈਸ਼ਲ ਗਰਦਾਵਰੀਆਂ ਜਿਹੜਾ ਨੁਕਸਾਨ ਹੜ੍ਹਾਂ ਕਾਰਨ ਹੋਇਆ, ਜਿਵੇਂ ਦਰਿਆ ਦੇ ਵਿੱਚ ਫਸਲਾਂ ਹੜ੍ਹ ਗਈਆਂ ਜਾਂ ਫਿਰ ਆਪਣੇ ਇੱਧਰ ਘੱਟ ਹੋਇਆ, ਬਾਕੀ ਸੁਲਤਾਨਪੁਰ ਸਾਈਡ ਜਾਂ ਹੋਰ ਹੋਏ ਨੁਕਸਾਨ, ਉਹਨਾਂ ਦੇ ਗਰਦਾਵਰੀਆਂ ਦੇ ਪਹਿਲ ਦੇ ਆਧਾਰ ਤੇ ਆ। ਬਾਕੀ ਇਹ ਜਿਹੜਾ ਕਿਸਾਨ ਦਾ ਨੁਕਸਾਨ ਹੋਇਆ, ਸਰਕਾਰ ਮਤਲਬ ਇਹ ਪੂਰਾ ਹੈਗਾ ਵੀ ਜੋ ਉਹਨਾਂ ਨੁਕਸਾਨ ਹੋਇਆ ਸੀ, ਵੱਧ ਤੋਂ ਵੱਧ ਉਹਨਾਂ ਨੁਕਸਾਨ ਦੀ ਜਿਹੜੀ ਪੂਰਤੀ ਆ ਉਹ ਕਰ ਸਕੀਏ।